ਇਹ ਮੈਨੂੰ ਹੁਣੇ ਪਤਾ ਲੱਗਿਆ ਕਿ ਇੱਕ ਐਫ ਆਈ ਆਰ ਲੌਜ ਹੋਈ ਹੈ। ਸ਼ਾਇਦ ਜਿਹੜੀ ਲੜਕੀ ਨੇ ਐਫ ਆਈ ਆਰ ਲੌਜ ਕਰਾਈ ਹੈ, ਉਹ ਸਾਡੀ ਸਟੂਡੈਂਟ ਹੈ, ਪਰ ਹਲੇ ਤੱਕ ਅ, ਇਸ ਤੋਂ ਜ਼ਿਆਦਾ ਇਨਫੋਰਮੇਸ਼ਨ ਮੇਰੇ ਕੋਲ ਨਹੀਂ ਹੈ। ਅ, ਨਾ ਤਾਂ ਸਾਡੇ ਕਾਲਜ ਤੇ ਅਸੀਂ ਸਾ- ਸਾਡੇ ਕਾਲਜ ਵਿੱਚ ਇੱਕ ਵੂਮਨ ਸੇਫਟੀ ਸੈੱਲ ਹੈ, ਅ, ਇੱਕ ਗ੍ਰੀਵੈਂਸ ਸੈੱਲ ਹੈ, ਨਾ ਤਾਂ ਉਹਨਾਂ ਕੋਲ ਕਿਸੇ ਨੇ ਆ ਕੇ, ਕਿਸੇ ਬੱਚੀ ਨੇ ਆ ਕੇ ਕੋਈ ਆਪਣੀ ਗ੍ਰੀਵੈਂਸ ਦਰਜ ਕਰਾਈ, ਨਾ ਸਾ ਅਸੀਂ ਸਾਰਾ ਟਾਈਮ ਸ਼ਾਮ ਤੱਕ ਇੱਥੇ ਟੀਚਰਸ ਰਹਿੰਦੇ ਹੈ। ਅ, ਸਾਡੀ ਇਨਸਪੈਕਸ਼ਨ ਦੇ ਸਿਲਸਿਲੇ ਵਿੱਚ ਅ, ਸਾਰਾ ਸਟਾਫ ਇੱਥੇ ਮੌਜੂਦ ਹੁੰਦਾ ਹੈ। ਕਿਸੇ ਨੇ ਵੀ ਕੋਈ ਇਹੋ ਜਿਹਾ ਇਨਸੀਡੈਂਟ ਹੁੰਦਾ ਨਾ ਦੇਖਿਆ ਨਾ ਸੁਣਿਆ, ਕੋਈ ਸਾਡੇ ਅ, ਉਹਦੇ ਵਿੱਚ ਨਹੀਂ ਆਇਆ, ਸਾਡੀ ਨੌਲੇਜ ਵਿੱਚ ਇਹੋ ਜਿਹਾ ਕੁਝ ਵੀ ਨਹੀਂ ਆਇਆ। ਪੁਲਿਸ ਨੇ ਤੋਂ ਸਾਨੂੰ ਸਿਰਫ ਇੰਨਾ ਪਤਾ ਚੱਲਿਆ ਕਿ ਐਫ ਆਈ ਆਰ ਦਰਜ ਹੋਈ ਹੈ। ਉਹ ਇਨਸੀਡੈਂਟ ਹੋਇਆ ਹੈ, ਇਹ ਕੰਮ ਪੁਲਿਸ ਦਾ ਤਫਤੀਸ਼ ਕਰਨਾ ਹੋਇਆ ਹੈ ਤੇ ਕਿੱਥੇ ਹੋਇਆ ਹੈ, ਇਹ ਉਹ ਤਫਤੀਸ਼ ਕਰਨ। ਨਹੀਂ, ਹਾਲੇ ਤੱਕ ਮੇਰੇ ਕੋਲ ਕੋਈ ਇਹ ਇਨਫੋਰਮੇਸ਼ਨ ਨਹੀਂ ਪਹੁੰਚੀ ਕਿ ਕੌਣ ਬੱਚੀ ਹੈ, ਕੀ ਨਾਮ ਹੈ, ਕਿੱਥੋਂ ਦੀ ਹੈ, ਕੌਣ ਇਨਵੋਲਵਡ ਹੈ ਤੇ ਅ,
ਗੱਲ ਕੀਤੀ ਆ, ਉਹਨਾਂ ਨੇ ਕੀ ਕਿਹਾ ਗਾ?
ਉਹਨਾਂ ਨੇ ਬਸ ਇੰਨਾ ਕਿਹਾ ਕਿ ਮੈਂ ਐਫ ਆਈ ਆਰ ਦਰਜ ਹੋਈ ਹੈ, ਹਾਂਜੀ, ਤੁਹਾਡੇ ਕਾਲਜ ਦੀ ਬੱਚੀ ਹੈ।
ਉੱਥੇ ਲੜਕੀ ਹੈ ਜੀ, ਲੜਕੀ ਨੇ ਸਟੇਟਮੈਂਟ ਦਿੱਤੀ ਸੀ, ਬਿਆਨ ਲਿਖਾਇਆ ਸੀਗਾ, ਜਿਹਦੇ ਬਿਹਾਫ ਤੇ ਆਪਾਂ ਤਿੰਨ ਬੰਦਿਆਂ ਦੇ ਖਿਲਾਫ ਤਿੰਨ ਸੌ ਛਿਹੱਤਰ ਡੀ ਦਾ ਮੁਕੱਦਮਾ ਦਰਜ ਕੀਤਾ ਹੈ।
ਰੇਪ ਕਿੱਥੇ ਹੋਇਆ ਜੀ?
ਕੀ ਬਿਆਨ 'ਚ ਕੀ ਲਿਖਾਇਆ ਜੀ ਉਹਨਾਂ ਨੇ, ਲੜਕੀ ਨੇ ਜੀ?
ਹਾਂਜੀ,
ਬਿਆਨ ਦੇ ਵਿੱਚ ਲੜਕੀ ਨੇ ਕੀ ਲਿਖਾਇਆ ਜੀ?
ਬਿਆਨ ਦੇ ਵਿੱਚ ਇਹੀ ਲਿਖਾਇਆ ਕਿ ਉਹ ਇੱਥੇ ਪੜ੍ਹਦੀ ਹੈ ਕਾਲਜ ਦੇ ਵਿੱਚ ਤੇ ਉੱਥੇ ਤਿੰਨ ਲੜਕਿਆਂ ਨੇ ਜਿਹੜਾ ਹੈਗਾ ਉਹਨੂੰ ਬੁਲਾ ਕੇ ਉਹਦੇ ਨਾਲ ਜ਼ਬਰਦਸਤੀ ਕੀਤੀ ਹੈ, ਰੇਪ ਕੀਤਾ।
ਇਹ ਕਾਲਜ ਦੇ ਵਿੱਚ ਹੋਇਆ?
ਅ, ਲੜਕੀ ਦੇ ਬਿਆਨ ਦੇ ਅਕੋਰਡਿੰਗ ਤਾਂ ਇਹੀ ਹੈ ਵੀ ਬਾਕੀ ਜਿਹੜਾ ਹੈਗਾ ਆਪਾਂ ਫਰਦਰ ਇਹਦੀ ਤਫਤੀਸ਼ ਕਰਾਂਗੇ, ਜੋ ਵੀ ਸਾਹਮਣੇ ਆਉਂਦਾ ਹੈ ਉਹ ਅੱਗੇ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਉਹ ਸਟੂਡੈਂਟ
ਜਿਹੜੇ ਲੜਕੇ ਨੇ ਉਹ ਵੀ ਕਾਲਜ ਦੇ ਹੀ ਨੇ ਜਾਂ ਕੋਈ ਹੋਰ ਨੇ ਜੀ?
ਨਹੀਂ, ਇਹ ਤਫਤੀਸ਼ ਦਾ ਪਾਰਟ ਹੈ ਜੀ, ਇਹਦੀ ਤਫਤੀਸ਼ ਕਰ ਰਹੇ ਹਾਂ ਅਸੀਂ। ਤਫਤੀਸ਼ 'ਚ ਦੇਖਦੇ ਹਾਂ ਵੀ ਕੀ ਸਾਹਮਣੇ ਆਉਂਦਾ, ਵੀ ਲੜਕੇ ਇੱਥੋਂ ਦੇ ਨੇ ਜਾਂ ਕਿਤੇ ਹੋਰ ਨੇ, ਆਊਟਸਾਈਡਰ ਨੇ, ਜੋ ਵੀ ਹੈ ਉਹ ਤਫਤੀਸ਼ 'ਚ ਸਾਹਮਣੇ ਆ ਜਾਣਾ।
ਕਿੱਥੇ ਰਹਿਣ ਵਾਲੇ ਨੇ? ਕੋਈ ਪਤਾ ਲੱਗਿਆ ਲੜਕੇ ਕਿੱਥੇ ਰਹਿਣ ਵਾਲੇ ਨੇ?
ਲੜਕੇ ਵੀ ਹਾਂ ਇੱਥੋਂ ਕਕਰਾਲੇ ਦੇ ਨੇ ਦੋ ਦੋਸ਼ੀ, ਇੱਕ ਹੋਰ ਲਾਗੇ ਪਿੰਡ ਦਾ ਹੈਗਾ, ਉਹ ਤਿੰਨੋਂ ਲੜਕੇ ਆਇਡੈਂਟੀਫਾਈ ਨੇ।
ਹੂੰ ਬਿੜਵਾਲ ਦਾ ਹੈ।
ਹਾਂਜੀ,
ਇਹ ਘਟਨਾ ਕਿੰਨੇ ਤਰੀਕ ਦੀ ਹੈ, ਕਿੰਨੇ ਟਾਈਮ ਹੋ
ਇਹ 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 ਸਤਾਈ ਤਰੀਕ ਦੀ ਜਿਹੜਾ ਹੈਗਾ ਅ, ਲੜਕੀ ਨੇ ਬਿਆਨ ਦਿੱਤਾ ਹੈ, ਉਹਦੇ ਅਕੋਰਡਿੰਗ ਸਤਾਈ ਤਿੰਨ ਦੋ ਹਜ਼ਾਰ ਚੌਵੀ ਦੀ ਘਟਨਾ ਇਹ। ਤੇ ਉਹ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੇ ਕੱਲ੍ਹ ਸਾਡੇ ਕੋਲ ਆਏ ਨੇ, ਕੱਲ੍ਹ ਬਿਆਨ ਲਿਖਾਇਆ ਔਰ ਬਿਆਨ ਲਿਖਾ ਕੇ ਨਾਲ ਦੀ ਨਾਲ ਐਫ ਆਈ ਆਰ ਦਰਜ ਕੀਤੀ ਗਈ ਹੈ ਤੇ ਅੱਗੇ ਅਸੀਂ ਕਾਰਵਾਈ ਜਿਹੜੀ ਹੈਗੀ ਆ।
ਇਹਨੇ ਡਿਲੇ ਡਿਲੇ ਕਿਉਂ ਹੋਏ? ਸਤਾਈ ਤਰੀਕ ਦੀ ਘਟਨਾ, ਨੌਂ ਦਿਨ ਬਾਅਦ ਪਰਚਾ ਦਰਜ ਹੁੰਦਾ।
ਨਹੀਂ, ਸਾਡੇ ਕੋਲ ਕੋਈ ਡਿਲੇ ਨਹੀਂ ਹੈਗਾ ਜੀ। ਲੜਕੀ ਵਾਲੇ ਆਏ ਨੇ ਸਾਡੇ ਕੋਲ, ਉਹਨਾਂ ਦੇ ਉਹਨਾਂ ਦਾ ਵਰਜ਼ਨ ਹੀ ਇਹ ਹੈ ਕਿ ਲੜਕੀ ਜਿਹੜੀ ਹੈਗੀ ਆ ਉਹ ਘਬਰਾ ਗਈ ਸੀ, ਡਰ ਗਈ ਸੀ, ਉਹਨੇ ਕਿਸੇ ਨੂੰ ਦੱਸਿਆ ਨਹੀਂ ਹੈਗਾ।
ਹੂੰ
ਔਰ ਇੰਨੇ ਦਿਨਾਂ ਬਾਅਦ ਜਦੋਂ ਉਹਨੇ ਆਪਦੇ ਘਰਦਿਆਂ ਨੂੰ ਦੱਸਿਆ ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਸਾਡੇ ਕੋਲ ਆਏ ਨੇ। ਅਸੀਂ ਨਾਲ ਦੀ ਨਾਲ ਬਿਆਨ ਲਿਖ ਕੇ ਆਪਣੀ ਕਾਰਵਾਈ ਅਮਲ 'ਚ ਲਿਆਂਦੀ ਹੈ।
ਅਹ ਕੁੜੀ ਦਾ ਮੈਡੀਕਲ ਵਗੈਰਾ ਹੋਇਆ ਕੋਈ?
ਮੈਡੀਕਲ ਹੋ ਗਿਆ ਜੀ, ਅੱਜ ਮੈਡੀਕਲ ਕਰਵਾ ਰਹੇ ਹਾਂ ਅਸੀਂ, ਮੈਡੀਕਲ ਹੋ ਗਿਆ ਲੜਕੀ ਦਾ।
ਹੂੰ
ਤੇ ਹੁਣ ਕਿ
ਇਹ ਜਦੋਂ ਜਬਰ ਜਨਾਹ ਹੋਇਆਗਾ, ਇਹ ਕਿੱਥੇ ਹੋਇਆਗਾ ਉਹਦੇ ਅਕੋਰਡਿੰਗ ਲੜਕੀ ਦੇ?
ਰੂਮ 'ਚ ਹੋਇਆ, ਕਿੱਥੇ ਹੋਇਆ?
ਲੜਕੀ ਦੇ ਅਕੋਰਡਿੰਗ ਤਾਂ ਜਿਹੜਾ ਹੈਗਾ ਉੱਥੇ ਹੋਇਆ, ਕਾਲਜ ਦੇ ਵਿੱਚ ਹੋਇਆ, ਕਿਸੇ ਰੂਮ ਦੇ ਵਿੱਚ ਕੋਈ ਹੈਗਾ, ਉੱਪਰ ਲੈਬ ਵਗੈਰਾ ਬਣੀ ਹੋਈ ਆ, ਉੱਥੇ ਹੋਇਆ। ਬਾਕੀ ਅਸੀਂ ਦੋਸ਼ੀ ਨੂੰ ਲੈ ਕੇ ਉੱਥੇ ਜਿਹੜੀ ਹੈਗੀ ਆ ਉਹ ਜਾ ਕੇ ਆਵਾਂਗੇ, ਉੱਥੇ ਤਫਤੀਸ਼ ਤੇ ਕਰਾਂਗੇ ਉੱਥੇ ਵੀ ਕਿੱਥੇ ਹੋਇਆ, ਕਿਹੜੇ ਰੂਮ 'ਚ ਹੋਇਆ, ਕੀ ਹੋਇਆ, ਕਾਲਜ ਦੇ ਵਿੱਚ ਹੋਇਆ ਜਾਂ ਕਿੱਥੇ ਹੋਇਆ, ਜੋ ਵੀ ਹੈ ਉਹ ਤਫਤੀਸ਼ ਦਾ ਪਾਰਟ ਹੈ।
ਕਿਸ ਕਿਸ ਦੀ ਗ੍ਰਿਫਤਾਰੀ ਹੋਈ?
ਕਿ
ਦੋ ਦੋਸ਼ੀ ਅਸੀਂ ਰਾਉਂਡ ਅਪ ਕੀਤੇ। ਲੜਕਾ ਇੱਕ ਦਵਿੰ- ਦਵਿੰਦਰ ਹੈ ਜੀ, ਦਵਿੰਦਰ ਮੁੰਡਾ ਹੈਗਾ ਜਿਹੜਾ ਮੇਨ ਮੁੱਖ ਦੋਸ਼ੀ ਹੈ। ਉਹ ਤੋਂ ਬਾਅਦ ਇੱਕ ਹੈਗਾ ਰਵੀ ਨਾਂ ਦਾ ਮੁੰਡਾ, ਉਹ ਦੋਨੋਂ ਅਸੀਂ ਰਾਉਂਡ ਅਪ ਕੀਤੇ ਨੇ।
ਲੜਕੀ ਕਿਹੜੇ ਕਲਾਸ 'ਚ ਪੜ੍ਹਦੀ ਹੈ ਜੀ ਇਹ?
ਪੜ੍ਹ ਰਹੀ ਹੈ ਇੱਥੇ ਆਪਣਾ ਰਿਪੁਦਮਨ ਕਾਲਜ ਦੇ ਵਿੱਚ ਬੀਏ ਕਰ ਰਹੀ ਹੈ।
ਹੂੰ ਤੇ ਉਮਰ ਕਿੰਨੀ ਹੈ ਲੜਕੀ?
ਹਾਂ, ਅਠਾਰਾਂ ਸਾਲ ਤਿੰਨ ਚਾਰ ਮਹੀਨੇ ਏਜ ਹੈ।
ਹੂੰ
ਹਾਂਜੀ।
ਤੇ ਹੁਣ ਕਿਹੜੀ ਕਿਹੜੀ ਧਾਰਾ ਦੇ ਤਹਿਤ ਜੀ ਜਿਹੜਾ
ਇਹਦੇ ਵਿੱਚ ਤਿੰਨ ਸੌ ਛਿਹੱਤਰ ਡੀ ਲਗਾਈ ਹੈ ਜੀ ਅਸੀਂ, ਜਿਹੜਾ ਤਿੰਨ ਲੜਕਿਆਂ ਵੱਲੋਂ ਜੋ ਜ਼ਬਰਦਸਤੀ ਕੀਤੀ, ਤਿੰਨ ਸੌ ਛਿਹੱਤਰ ਡੀ ਲਗਾਈ ਹੈ। ਉਹ ਤੋਂ ਬਾਅਦ ਜਿਹੜੇ ਉਹਨਾਂ ਨੇ ਜਾਨੋਂ ਮਾਰਨ ਧਮਕੀਆਂ ਦਿੱਤੀਆਂ ਨੇ, ਉਹਦੇ ਵਿੱਚ ਪੰਜ ਸੌ ਛੇ ਲਾਈ ਹੈ। ਤਿੰਨ ਸੌ ਛਿਹੱਤਰ ਡੀ ਪੰਜ ਸੌ ਛੇ ਦੇ ਵਿੱਚ ਮੁਕੱਦਮਾ ਦਰਜ ਕੀਤਾ ਅਸੀਂ।
ਤੁਸੀਂ ਕਾਲਜ 'ਚ ਗਏ ਹੋ, ਦੇਖਿਆ ਜਾ ਕੇ ਹਾਲਾਤ ਜਿੱਥੇ ਹੋ ਸਕਦਾ ਸੀ?
ਹਾਂਜੀ ਹਾਂਜੀ ਅਸੀਂ ਗਏ ਹਾਂ ਉੱਥੇ ਵੀ, ਅਸੀਂ ਮੌਕੇ 'ਤੇ ਜਾ ਕੇ ਆਏ ਹਾਂ, ਉੱਥੇ ਤਫਤੀਸ਼ ਕਰ ਰਹੇ ਹਾਂ। ਹੋਰ ਵੀ ਅਲੇ ਤਲੇ ਜਿਹੜਾ ਹੈਗਾ ਕੋਈ ਸੀ ਸੀ ਟੀ ਵੀ ਲੱਗੇ ਨੇ ਜਾਂ ਹੋਰ ਵੀ ਕੋਈ ਸਾਨੂੰ ਕੋਈ ਹੋਰ ਸਬੂਤ ਮਿਲਦਾ, ਸਾਰੀ ਅਸੀਂ ਐਵੀਡੈਂਸ ਲੈ ਰਹੇ ਹਾਂ, ਹਰ ਪੱਖੋਂ ਤਫਤੀਸ਼ ਕਰ ਰਹੇ ਹਾਂ।
ਹੂੰ ਕਿੰਨੇ ਵਜੇ ਦੀ ਘਟਨਾ ਜੀ ਦੱਸੀ ਜਾ ਰਹੀ ਸੀ?
According to statement of girl, victim girl, ਕੁੜੀ ਦੇ ਬਿਆਨ ਦੇ ਅਕੋਰਡਿੰਗ ਜਿਹੜਾ ਹੈਗਾ ਘਟਨਾ ਇਹ ਬਾਰਾਂ ਕੁ ਵਜੇ ਦੇ ਬਾਰਾਂ ਇੱਕ ਵਜੇ ਦੇ ਵਿੱਚ ਵਿੱਚ ਦੱਸੀ ਜਾਂਦੀ ਹੈ, ਦਿਨੇ ਬਾਰਾਂ ਵਜੇ ਦੇ ਵਿੱਚ ਵਿੱਚ, ਬਾਰਾਂ ਇੱਕ ਵਜੇ ਦੇ ਵਿੱਚ ਵਿੱਚ।
ਦਿਨ ਦੇ ਵਿੱਚ।
ਕਾਲਜ ਜਦੋਂ ਖੁੱਲ੍ਹਾ ਸੀ ਉਸ ਟਾਈਮ?
ਹਾਂਜੀ ਹਾਂਜੀ।
ਹੁਣ ਇੱਕ ਜਿਹੜਾ ਕੀ।
ਇਹ ਮੈਨੂੰ ਹੁਣੇ ਪਤਾ ਲੱਗਿਆ ਕਿ ਇੱਕ ਐਫ ਆਈ ਆਰ ਲੌਜ ਹੋਈ ਹੈ। ਸ਼ਾਇਦ ਜਿਹੜੀ ਲੜਕੀ ਨੇ ਐਫ ਆਈ ਆਰ ਲੌਜ ਕਰਾਈ ਹੈ, ਉਹ ਸਾਡੀ ਸਟੂਡੈਂਟ ਹੈ, ਪਰ ਹਲੇ ਤੱਕ ਇਸ ਤੋਂ ਜ਼ਿਆਦਾ ਇਨਫੋਰਮੇਸ਼ਨ ਮੇਰੇ ਕੋਲ ਨਹੀਂ ਹੈ। ਨਾ ਤਾਂ ਸਾਡੇ ਕਾਲਜ ਤੇ ਅਸੀਂ ਸਾਡੇ ਕਾਲਜ ਵਿੱਚ ਇੱਕ ਵਿਮਨ ਸੇਫਟੀ ਸੈੱਲ ਹੈ, ਇੱਕ ਗ੍ਰੀਵੈਂਸ ਸੈੱਲ ਹੈ, ਨਾ ਤਾਂ ਉਹਨਾਂ ਕੋਲ ਕਿਸੇ ਨੇ ਆ ਕੇ, ਕਿਸੇ ਬੱਚੀ ਨੇ ਆ ਕੇ ਕੋਈ ਆਪਣੀ ਗ੍ਰੀਵੈਂਸ ਦਰਜ ਕਰਾਈ, ਨਾ ਅਸੀਂ ਸਾਰਾ ਟਾਈਮ ਸ਼ਾਮ ਤੱਕ ਇੱਥੇ ਟੀਚਰਸ ਰਹਿੰਦੇ ਹੈ। ਸਾਡੀ ਇਨਸਪੈਕਸ਼ਨ ਦੇ ਸਿਲਸਿਲੇ ਵਿੱਚ ਸਾਰਾ ਸਟਾਫ ਇੱਥੇ ਮੌਜੂਦ ਹੁੰਦਾ ਹੈ। ਕਿਸੇ ਨੇ ਵੀ ਕੋਈ ਇਹੋ ਜਿਹਾ ਇਨਸੀਡੈਂਟ ਹੁੰਦਾ ਨਾ ਦੇਖਿਆ ਨਾ ਸੁਣਿਆ, ਕੋਈ ਸਾਡੇ ਉਹਦੇ ਵਿੱਚ ਨਹੀਂ ਆਇਆ, ਸਾਡੀ ਨੌਲੇਜ ਵਿੱਚ ਇਹੋ ਜਿਹਾ ਕੁਝ ਵੀ ਨਹੀਂ ਆਇਆ। ਪੁਲਿਸ ਨੇ ਤੋਂ ਸਾਨੂੰ ਸਿਰਫ ਇੰਨਾ ਪਤਾ ਚੱਲਿਆ ਕਿ ਐਫ ਆਈ ਆਰ ਦਰਜ ਹੋਈ ਹੈ।
ਉਹ ਇਨਸੀਡੈਂਟ ਹੋਇਆ ਹੈ, ਇਹ ਕੰਮ ਪੁਲਿਸ ਦਾ ਤਫਤੀਸ਼ ਕਰਨਾ ਹੋਇਆ ਹੈ ਤੇ ਕਿੱਥੇ ਹੋਇਆ ਹੈ, ਇਹ ਉਹ ਤਫਤੀਸ਼ ਕਰਨ। ਨਹੀਂ, ਹਾਲੇ ਤੱਕ ਮੇਰੇ ਕੋਲ ਕੋਈ ਇਹ ਇਨਫੋਰਮੇਸ਼ਨ ਨਹੀਂ ਪਹੁੰਚੀ ਕਿ ਕੌਣ ਬੱਚੀ ਹੈ, ਕੀ ਨਾਮ ਹੈ, ਕਿੱਥੋਂ ਦੀ ਹੈ, ਕੌਣ ਇਨਵੋਲਵਡ ਹੈ, ਤੇ ਅ, ਪੁਲਿਸ ਤਫਤੀਸ਼ ਕਰੂਗੀ ਤੇ ਫਿਰ ਅੱਗੇ ਪਤਾ ਲੱਗੂਗਾ।
ਤੁਸੀਂ ਐਸਐਚਓ ਸਾਹਿਬ ਨਾਲ ਗੱਲ ਕੀਤੀ ਆ, ਉਹਨਾਂ ਨੇ ਕੀ ਕਿਹਾ ਗਾ?
ਉਹਨਾਂ ਨੇ ਬਸ ਇੰਨਾ ਕਿਹਾ ਕਿ ਮੈਂ ਐਫ ਆਈ ਆਰ ਦਰਜ ਹੋਈ ਹੈ, ਹਾਂਜੀ, ਤੁਹਾਡੇ ਕਾਲਜ ਦੀ ਬੱਚੀ ਹੈ।
ਉੱਥੇ ਲੜਕੀ ਹੈ ਜੀ, ਲੜਕੀ ਨੇ ਸਟੇਟਮੈਂਟ ਦਿੱਤੀ ਸੀ, ਬਿਆਨ ਲਿਖਾਇਆ ਸੀਗਾ, ਜਿਹਦੇ ਬਿਹਾਫ ਤੇ ਆਪਾਂ ਤਿੰਨ ਬੰਦਿਆਂ ਦੇ ਖਿਲਾਫ ਤਿੰਨ ਸੌ ਛਿਹੱਤਰ ਡੀ ਦਾ ਮੁਕੱਦਮਾ ਦਰਜ ਕੀਤਾ ਹੈ।
ਰੇਪ ਕਿੱਥੇ ਹੋਇਆ ਜੀ?
ਕੀ ਬਿਆਨ 'ਚ ਕੀ ਲਿਖਾਇਆ ਜੀ ਉਹਨਾਂ ਨੇ, ਲੜਕੀ ਨੇ ਜੀ?
ਹਾਂਜੀ,
ਬਿਆਨ ਦੇ ਵਿੱਚ ਲੜਕੀ ਨੇ ਕੀ ਲਿਖਾਇਆ ਜੀ?
ਬਿਆਨ ਦੇ ਵਿੱਚ ਇਹੀ ਲਿਖਾਇਆ ਕਿ ਉਹ ਇੱਥੇ ਪੜ੍ਹਦੀ ਹੈ ਕਾਲਜ ਦੇ ਵਿੱਚ ਤੇ ਉੱਥੇ ਤਿੰਨ ਲੜਕਿਆਂ ਨੇ ਜਿਹੜਾ ਹੈਗਾ ਉਹਨੂੰ ਬੁਲਾ ਕੇ ਉਹਦੇ ਨਾਲ ਜ਼ਬਰਦਸਤੀ ਕੀਤੀ ਹੈ, ਰੇਪ ਕੀਤਾ।
ਇਹ ਕਾਲਜ ਦੇ ਵਿੱਚ ਹੋਇਆ?
ਅ, ਲੜਕੀ ਦੇ ਬਿਆਨ ਦੇ ਅਕੋਰਡਿੰਗ ਤਾਂ ਇਹੀ ਹੈ ਵੀ ਬਾਕੀ ਜਿਹੜਾ ਹੈਗਾ ਆਪਾਂ ਫਰਦਰ ਇਹਦੀ ਤਫਤੀਸ਼ ਕਰਾਂਗੇ, ਜੋ ਵੀ ਸਾਹਮਣੇ ਆਉਂਦਾ ਹੈ ਉਹ ਅੱਗੇ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਉਹ ਸਟੂਡੈਂਟ
ਜਿਹੜੇ ਲੜਕੇ ਨੇ ਉਹ ਵੀ ਕਾਲਜ ਦੇ ਹੀ ਨੇ ਜਾਂ ਕੋਈ ਹੋਰ ਨੇ ਜੀ?
ਨਹੀਂ, ਇਹ ਤਫਤੀਸ਼ ਦਾ ਪਾਰਟ ਹੈ ਜੀ, ਇਹਦੀ ਤਫਤੀਸ਼ ਕਰ ਰਹੇ ਹਾਂ ਅਸੀਂ। ਤਫਤੀਸ਼ 'ਚ ਦੇਖਦੇ ਹਾਂ ਵੀ ਕੀ ਸਾਹਮਣੇ ਆਉਂਦਾ ਵੀ ਲੜਕੇ ਇੱਥੋਂ ਦੇ ਨੇ ਜਾਂ ਕਿਤੇ ਹੋਰ ਨੇ, ਆਊਟਸਾਈਡਰ ਨੇ, ਜੋ ਵੀ ਹੈ ਉਹ ਤਫਤੀਸ਼ 'ਚ ਸਾਹਮਣੇ ਆ ਜਾਣਾ।
ਕਿੱਥੇ ਰਹਿਣ ਵਾਲੇ ਨੇ? ਕੋਈ ਪਤਾ ਲੱਗਿਆ ਲੜਕੇ ਕਿੱਥੇ ਰਹਿਣ ਵਾਲੇ ਨੇ?
ਲੜਕੇ ਵੀ ਹਾਂ ਇੱਥੋਂ ਕਕਰਾਲੇ ਦੇ ਨੇ ਦੋ ਦੋਸ਼ੀ, ਇੱਕ ਹੋਰ ਲਾਗੇ ਪਿੰਡ ਦਾ ਹੈਗਾ, ਉਹ ਤਿੰਨੋਂ ਲੜਕੇ ਆਇਡੈਂਟੀਫਾਈ ਨੇ।
ਹੂੰ ਬੜਵਾਲ ਦਾ ਹੈ।
ਹਾਂਜੀ,
ਹਾਂ।
ਇਹ ਘਟਨਾ ਕਿੰਨੇ ਤਰੀਕ ਦੀ ਹੈ, ਕਿੰਨੇ ਟਾਈਮ ਹੋਇਆ?
ਇਹ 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 ਸਤਾਈ ਤਰੀਕ ਦੀ ਜਿਹੜਾ ਹੈਗਾ ਅ, ਲੜਕੀ ਨੇ ਬਿਆਨ ਦਿੱਤਾ ਹੈ, ਉਹਦੇ ਅਕੋਰਡਿੰਗ ਸਤਾਈ ਤਿੰਨ ਦੋ ਹਜ਼ਾਰ ਚੌਵੀ ਦੀ ਘਟਨਾ ਇਹ। ਤੇ ਉਹ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੇ ਕੱਲ੍ਹ ਸਾਡੇ ਕੋਲ ਆਏ ਨੇ, ਕੱਲ੍ਹ ਬਿਆਨ ਲਿਖਾਇਆ ਔਰ ਬਿਆਨ ਲਿਖਾ ਕੇ ਨਾਲ ਦੀ ਨਾਲ ਐਫ ਆਈ ਆਰ ਦਰਜ ਕੀਤੀ ਗਈ ਹੈ ਤੇ ਅੱਗੇ ਅਸੀਂ ਕਾਰਵਾਈ ਜਿਹੜੀ ਹੈਗੀ ਆ।
ਇਹਨੇ ਡਿਲੇ ਡਿਲੇ ਕਿਉਂ ਹੋਏ? ਸਤਾਈ ਤਰੀਕ ਦੀ ਘਟਨਾ, ਨੌਂ ਦਿਨ ਬਾਅਦ ਪਰਚਾ ਦਰਜ ਹੁੰਦਾ।
ਨਹੀਂ, ਸਾਡੇ ਕੋਲ ਕੋਈ ਡਿਲੇ ਨਹੀਂ ਹੈਗਾ ਜੀ। ਲੜਕੀ ਵਾਲੇ ਆਏ ਨੇ ਸਾਡੇ ਕੋਲ, ਉਹਨਾਂ ਦੇ ਉਹਨਾਂ ਦਾ ਵਰਜ਼ਨ ਹੀ ਇਹ ਹੈ ਕਿ ਲੜਕੀ ਜਿਹੜੀ ਹੈਗੀ ਆ ਉਹ ਘਬਰਾ ਗਈ ਸੀ, ਡਰ ਗਈ ਸੀ, ਉਹਨੇ ਕਿਸੇ ਨੂੰ ਦੱਸਿਆ ਨਹੀਂ ਹੈਗਾ।
ਹੂੰ
ਔਰ ਇੰਨੇ ਦਿਨਾਂ ਬਾਅਦ ਜਦੋਂ ਉਹਨੇ ਆਪਦੇ ਘਰਦਿਆਂ ਨੂੰ ਦੱਸਿਆ ਤਾਂ ਉਹ ਤੋਂ ਬਾਅਦ ਜਿਹੜਾ ਹੈਗਾ ਸਾਡੇ ਕੋਲ ਆਏ ਨੇ, ਅਸੀਂ ਨਾਲ ਦੀ ਨਾਲ ਬਿਆਨ ਲਿਖ ਕੇ ਆਪਣੀ ਕਾਰਵਾਈ ਅਮਲ 'ਚ ਲਿਆਂਦੀ ਹੈ।
ਅਹ ਕੁੜੀ ਦਾ ਮੈਡੀਕਲ ਵਗੈਰਾ ਹੋਇਆ ਜੀ?
ਮੈਡੀਕਲ ਹੋ ਗਿਆ ਜੀ, ਅੱਜ ਮੈਡੀਕਲ ਕਰਵਾ ਰਹੇ ਹਾਂ ਅਸੀਂ, ਮੈਡੀਕਲ ਹੋ ਗਿਆ ਲੜਕੀ ਦਾ।
ਹੂੰ
ਤੇ ਹੁਣ ਫਿਰ
ਇਹ ਜਦੋਂ ਜਬਰ ਜਨਾਹ ਹੋਇਆਗਾ, ਇਹ ਕਿੱਥੇ ਹੋਇਆਗਾ ਉਹਦੇ ਅਕੋਰਡਿੰਗ ਲੜਕੇ
ਰੂਮ 'ਚ ਹੋਇਆ, ਕਿੱਥੇ ਹੋਇਆ?
ਲੜਕੀ ਦੇ ਅਕੋਰਡਿੰਗ ਤਾਂ ਜਿਹੜਾ ਹੈਗਾ ਉੱਥੇ ਹੋਇਆ ਕਾਲਜ ਦੇ ਵਿੱਚ ਹੋਇਆ, ਕਿਸੇ ਰੂਮ ਦੇ ਵਿੱਚ ਕੋਈ ਹੈਗਾ ਉੱਪਰ ਲੈਬ ਵਗੈਰਾ ਬਣੀ ਹੋਈ ਆ, ਉੱਥੇ ਹੋਇਆ। ਬਾਕੀ ਅਸੀਂ ਦੋਸ਼ੀ ਨੂੰ ਲੈ ਕੇ ਉੱਥੇ ਜਿਹੜੀ ਹੈਗੀ ਆ ਉਹ ਜਾ ਕੇ ਆਵਾਂਗੇ, ਉੱਥੇ ਤਫਤੀਸ਼ ਤੇ ਕਰਾਂਗੇ ਉੱਥੇ ਵੀ ਕਿੱਥੇ ਹੋਇਆ, ਕਿਹੜੇ ਰੂਮ 'ਚ ਹੋਇਆ, ਕੀ ਹੋਇਆ, ਕਾਲਜ ਦੇ ਵਿੱਚ ਹੋਇਆ ਜਾਂ ਕਿੱਥੇ ਹੋਇਆ, ਜੋ ਵੀ ਹੈ ਉਹ ਤਫਤੀਸ਼ ਦਾ ਪਾਰਟ ਹੈ।
ਕਿਸ ਕਿਸ ਦੀ ਗ੍ਰਿਫਤਾਰੀ ਹੋਈ?
ਕਿ
ਦੋ ਦੋਸ਼ੀ ਅਸੀਂ ਰਾਊਂਡ ਅਪ ਕੀਤੇ। ਲੜਕਾ ਇੱਕ ਦਵਿੰ- ਅ, ਦਵਿੰਦਰ ਹੈ ਜੀ, ਦਵਿੰਦਰ ਮੁੰਡਾ ਹੈਗਾ ਜਿਹੜਾ ਮੇਨ ਮੁੱਖ ਦੋਸ਼ੀ ਹੈ। ਉਹ ਤੋਂ ਬਾਅਦ ਇੱਕ ਹੈਗਾ ਰਵੀ ਨਾਂ ਦਾ ਮੁੰਡਾ, ਉਹ ਦੋਨੋਂ ਅਸੀਂ ਰਾਊਂਡ ਅਪ ਕੀਤੇ ਨੇ।
ਲੜਕੀ ਕਿਹੜੇ ਕਲਾਸ 'ਚ ਪੜ੍ਹਦੀ ਹੈ ਜੀ ਇਹ?
ਪੜ੍ਹ ਰਹੀ ਹੈ ਇੱਥੇ ਆਪਣਾ ਰਿਪੁਦਮਨ ਕਾਲਜ ਦੇ ਵਿੱਚ ਬੀ ਏ ਕਰ ਰਹੀ ਹੈ।
ਹੂੰ ਤੇ ਉਮਰ ਕਿੰਨੀ ਹੈ ਲੜਕੀ?
ਹਾਂ। ਅਠਾਰਾਂ ਸਾਲ ਤਿੰਨ ਚਾਰ ਮਹੀਨੇ ਏਜ ਹੈ।
ਹੂੰ।
ਹਾਂਜੀ।
ਤੇ ਹੁਣ ਕਿਹੜੀ ਕਿਹੜੀ ਧਾਰਾ ਦੇ ਤਹਿਤ ਜੀ ਜਿਹੜਾ
ਇਹਦੇ ਵਿੱਚ ਤਿੰਨ ਸੌ ਛਿਹੱਤਰ ਡੀ ਲਗਾਈ ਹੈ ਜੀ ਅਸੀਂ, ਜਿਹੜਾ ਤਿੰਨ ਲੜਕਿਆਂ ਵੱਲੋਂ ਜੋ ਜ਼ਬਰਦਸਤੀ ਕੀਤੀ, ਤਿੰਨ ਸੌ ਛਿਹੱਤਰ ਡੀ ਲਗਾਈ ਹੈ। ਉਹ ਤੋਂ ਬਾਅਦ ਜਿਹੜੇ ਉਹਨਾਂ ਨੇ ਜਾਨੋਂ ਮਾਰ ਧਮਕੀਆਂ ਦਿੱਤੀਆਂ ਨੇ, ਉਹਦੇ ਵਿੱਚ ਪੰਜ ਸੌ ਛੇ ਲਾਈ ਹੈ। ਤਿੰਨ ਸੌ ਛਿਹੱਤਰ ਡੀ, ਪੰਜ ਸੌ ਛੇ ਦੇ ਵਿੱਚ ਮੁਕੱਦਮਾ ਦਰਜ ਕੀਤਾ ਅਸੀਂ।
ਤੁਸੀਂ ਕਾਲਜ 'ਚ ਗਏ ਹੋ, ਦੇਖਿਆ ਜਾ ਕੇ ਹਾਲਾਤ ਜਿੱਥੇ ਹੋ ਸਕਦਾ ਸੀ?
ਹਾਂਜੀ ਹਾਂਜੀ ਅਸੀਂ ਗਏ ਹਾਂ ਉੱਥੇ ਵੀ, ਅਸੀਂ ਮੌਕੇ 'ਤੇ ਜਾ ਕੇ ਆਏ ਹਾਂ, ਉੱਥੇ ਤਫਤੀਸ਼ ਕਰ ਰਹੇ ਹਾਂ। ਹੋਰ ਵੀ ਅਲੇ ਤਲੇ ਜਿਹੜਾ ਹੈਗਾ ਕੋਈ ਸੀ ਸੀ ਟੀ ਵੀ ਲੱਗੇ ਨੇ ਜਾਂ ਹੋਰ ਵੀ ਕੋਈ ਸਾਨੂੰ ਕੋਈ ਹੋਰ ਸਬੂਤ ਮਿਲਦਾ, ਸਾਰੀ ਅਸੀਂ ਐਵੀਡੈਂਸ ਲੈ ਰਹੇ ਹਾਂ, ਹਰ ਪੱਖੋਂ ਤਫਤੀਸ਼ ਕਰ ਰਹੇ ਹਾਂ।
ਹੂੰ। ਕਿੰਨੇ ਵਜੇ ਦੀ ਘਟਨਾ ਜੀ ਦੱਸੀ ਜਾ ਰਹੀ ਸੀ?
According to statement of girl, victim girl, ਕੁੜੀ ਦੇ ਬਿਆਨ ਦੇ ਅਕੋਰਡਿੰਗ ਜਿਹੜਾ ਹੈਗਾ ਘਟਨਾ ਇਹ ਬਾਰਾਂ ਕੁ ਵਜੇ ਦੇ ਬਾਰਾਂ ਇੱਕ ਵਜੇ ਦੇ ਵਿੱਚ ਵਿੱਚ ਦੱਸੀ ਜਾਂਦੀ ਹੈ, ਦਿਨੇ ਬਾਰਾਂ ਵਜੇ ਦੇ ਵਿੱਚ ਵਿੱਚ, ਬਾਰਾਂ ਇੱਕ ਵਜੇ ਦੇ ਵਿੱਚ ਵਿੱਚ।
ਦਿਨ ਦੇ ਵਿੱਚ।
ਕਾਲਜ ਜਦੋਂ ਖੁੱਲ੍ਹਾ ਸੀ ਉਸ ਟਾਈਮ?
ਹਾਂਜੀ ਹਾਂਜੀ।
ਹੁਣ ਇੱਕ ਜਿਹੜਾ ਕੀ
ਇਹ ਮੈਨੂੰ ਹੁਣੇ ਪਤਾ ਲੱਗਿਆ ਕਿ ਇੱਕ ਐਫ ਆਈ ਆਰ ਲੌਜ ਹੋਈ ਹੈ। ਸ਼ਾਇਦ ਜਿਹੜੀ ਲੜਕੀ ਨੇ ਐਫ ਆਈ ਆਰ ਲੌਜ ਕਰਾਈ ਹੈ, ਉਹ ਸਾਡੀ ਸਟੂਡੈਂਟ ਹੈ, ਪਰ ਹਲੇ ਤੱਕ ਇਸ ਤੋਂ ਜ਼ਿਆਦਾ ਇਨਫੋਰਮੇਸ਼ਨ ਮੇਰੇ ਕੋਲ ਨਹੀਂ ਹੈ। ਨਾ ਤਾਂ ਸਾਡੇ ਕਾਲਜ ਤੇ ਅਸੀਂ ਸਾਡੇ ਕਾਲਜ ਵਿੱਚ ਇੱਕ ਵਿਮਨ ਸੇਫਟੀ ਸੈੱਲ ਹੈ, ਇੱਕ ਗ੍ਰੀਵੈਂਸ ਸੈੱਲ ਹੈ, ਨਾ ਤਾਂ ਉਹਨਾਂ ਕੋਲ ਕਿਸੇ ਨੇ ਆ ਕੇ, ਕਿਸੇ ਬੱਚੀ ਨੇ ਆ ਕੇ ਕੋਈ ਆਪਣੀ ਗ੍ਰੀਵੈਂਸ ਦਰਜ ਕਰਾਈ, ਨਾ ਅਸੀਂ ਸਾਰਾ ਟਾਈਮ ਸ਼ਾਮ ਤੱਕ ਇੱਥੇ ਟੀਚਰਸ ਰਹਿੰਦੇ ਹੈ। ਸਾਡੀ ਇਨਸਪੈਕਸ਼ਨ ਦੇ ਸਿਲਸਿਲੇ ਵਿੱਚ ਸਾਰਾ ਸਟਾਫ ਇੱਥੇ ਮੌਜੂਦ ਹੁੰਦਾ ਹੈ। ਕਿਸੇ ਨੇ ਵੀ ਕੋਈ ਇਹੋ ਜਿਹਾ ਇਨਸੀਡੈਂਟ ਹੁੰਦਾ ਨਾ ਦੇਖਿਆ ਨਾ ਸੁਣਿਆ, ਕੋਈ ਸਾਡੇ ਉਹਦੇ ਵਿੱਚ ਨਹੀਂ ਆਇਆ ਸਾਡੀ।
ਆਪਾਂ ਤਿੰਨ ਬੰਦਿਆਂ ਦੇ ਖਿਲਾਫ ਤਿੰਨ ਸੌ ਛਿਹੱਤਰ ਡੀ ਦਾ ਮੁਕੱਦਮਾ ਦਰਜ ਕੀਤਾ ਹੈ।
ਰੇਪ ਕਿੱਥੇ ਆਇਆ ਜੀ?
ਕੀ ਬਿਆਨ 'ਚ ਕੀ ਲਿਖਾਇਆ ਜੀ ਉਹਨਾਂ ਨੇ, ਲੜਕੀ ਨੇ ਜੀ?
ਹਾਂਜੀ।
ਬਿਆਨ ਦੇ ਵਿੱਚ ਲੜਕੀ ਨੇ ਕੀ ਲਿਖਾਇਆ ਜੀ?
ਬਿਆਨ ਦੇ ਵਿੱਚ ਇਹੀ ਲਿਖਾਇਆ ਕਿ ਉਹ ਇੱਥੇ ਪੜ੍ਹਦੀ ਹੈ ਕਾਲਜ ਦੇ ਵਿੱਚ ਅਤੇ ਉੱਥੇ ਤਿੰਨ ਲੜਕਿਆਂ ਨੇ ਜਿਹੜਾ ਹੈਗਾ ਉਹਨੂੰ ਬੁਲਾ ਕੇ ਉਹਦੇ ਨਾਲ ਜ਼ਬਰਦਸਤੀ ਕੀਤੀ ਹੈ, ਰੇਪ ਕੀਤਾ।
ਇਹ ਕਾਲਜ ਦੇ ਵਿੱਚ ਹੋਇਆ?
ਲੜਕੀ ਦੇ ਬਿਆਨ ਦੇ ਅਕੋਰਡਿੰਗ ਤਾਂ ਇਹੀ ਹੈ ਵੀ, ਬਾਕੀ ਜਿਹੜਾ ਹੈਗਾ ਆਪਾਂ ਫਰਦਰ ਇਹਦੀ ਤਫਤੀਸ਼ ਕਰਾਂਗੇ, ਜੋ ਵੀ ਸਾਹਮਣੇ ਆਉਂਦਾ ਉਹ ਅੱਗੇ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਉਹ ਸਟੂਡੈਂਟ
ਜਿਹੜੇ ਲੜਕੇ ਨੇ ਉਹ ਵੀ ਕਾਲਜ ਦੇ ਹੀ ਨੇ ਜਾਂ ਕੋਈ ਹੋਰ ਨੇ ਜੀ?
ਨਹੀਂ, ਇਹ ਤਫਤੀਸ਼ ਦਾ ਪਾਰਟ ਹੈ ਜੀ, ਇਹਦੀ ਤਫਤੀਸ਼ ਕਰ ਰਹੇ ਹਾਂ ਅਸੀਂ। ਤਫਤੀਸ਼ 'ਚ ਦੇਖਦੇ ਹਾਂ ਵੀ ਕੀ ਸਾਹਮਣੇ ਆਉਂਦਾ, ਵੀ ਲੜਕੇ ਇੱਥੋਂ ਦੇ ਨੇ ਜਾਂ ਕਿਤੇ ਹੋਰ ਨੇ, ਆਊਟਸਾਈਡਰ ਨੇ, ਜੋ ਵੀ ਹੈ ਉਹ ਤਫਤੀਸ਼ 'ਚ ਸਾਹਮਣੇ ਆ ਜਾਂਦਾ।
ਕਿੱਥੇ ਰਹਿਣ ਵਾਲੇ ਨੇ? ਕੋਈ ਪਤਾ ਲੱਗਿਆ ਲੜਕੇ ਕਿੱਥੇ ਰਹਿਣ ਵਾਲੇ ਨੇ?
ਲੜਕੇ ਵੀ ਹਾਂ ਇੱਥੋਂ ਕਕਰਾਲੇ ਦੇ ਨੇ ਦੋ ਦੋਸ਼ੀ, ਇੱਕ ਹੋਰ ਲਾਗੇ ਪਿੰਡ ਦਾ ਹੈਗਾ, ਉਹ ਤਿੰਨੋਂ ਲੜਕੇ ਆਇਡੈਂਟੀਫਾਈ ਨੇ।
ਹੂੰ। ਬ੍ਰੈਡਵਾਲ ਦਾ।
ਹਾਂਜੀ।
ਹੂੰ।
ਇਹ ਘਟਨਾ ਕਿੰਨੇ ਤਰੀਕ ਦੀ ਹੈ, ਕਿੰਨੇ ਟਾਈਮ ਹੋਇਆ?
ਇਹ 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 ਸਤਾਈ ਤਰੀਕ ਦੀ ਜਿਹੜਾ ਹੈਗਾ ਲੜਕੀ ਨੇ ਬਿਆਨ ਦਿੱਤਾ ਹੈ, ਉਹਦੇ ਅਕੋਰਡਿੰਗ ਸਤਾਈ ਤਿੰਨ ਦੋ ਹਜ਼ਾਰ ਚੌਵੀ ਦੀ ਘਟਨਾ ਇਹ। ਅਤੇ ਉਹ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੇ ਕੱਲ੍ਹ ਸਾਡੇ ਕੋਲ ਆਏ ਨੇ, ਕੱਲ੍ਹ ਬਿਆਨ ਲਿਖਾਇਆ ਔਰ ਬਿਆਨ ਲਿਖਾ ਕੇ ਨਾਲ ਦੀ ਨਾਲ ਐਫ ਆਈ ਆਰ ਦਰਜ ਕੀਤੀ ਗਈ ਹੈ ਅਤੇ ਅੱਗੇ ਅਸੀਂ ਕਾਰਵਾਈ ਜਿਹੜੀ ਹੈਗੀ ਆ।
ਇਹਨੇ ਡਿਲੇ ਡਿਲੇ ਕਿਉਂ ਹੋਏ? ਸਤਾਈ ਤਰੀਕ ਦੀ ਘਟਨਾ, ਨੌਂ ਦਿਨ ਬਾਅਦ ਪਰਚਾ ਦਰਜ ਹੁੰਦਾ।
ਨਹੀਂ, ਸਾਡੇ ਕੋਲ ਕੋਈ ਡਿਲੇ ਨਹੀਂ ਹੈਗਾ ਜੀ। ਲੜਕੀ ਵਾਲੇ ਆਏ ਨੇ ਸਾਡੇ ਕੋਲ, ਉਹਨਾਂ ਦੇ ਉਹਨਾਂ ਦਾ ਵਰਜ਼ਨ ਹੀ ਇਹ ਹੈ ਕਿ ਲੜਕੀ ਜਿਹੜੀ ਹੈਗੀ ਆ ਉਹ ਘਬਰਾ ਗਈ ਸੀ, ਡਰ ਗਈ ਸੀ, ਉਹਨੇ ਕਿਸੇ ਨੂੰ ਦੱਸਿਆ ਨਹੀਂ ਹੈਗਾ।
ਹੂੰ।
ਔਰ ਇੰਨੇ ਦਿਨਾਂ ਬਾਅਦ ਜਦੋਂ ਉਹਨੇ ਆਪਦੇ ਘਰਦਿਆਂ ਨੂੰ ਦੱਸਿਆ ਤਾਂ ਉਹ ਤੋਂ ਬਾਅਦ ਜਿਹੜਾ ਹੈਗਾ ਸਾਡੇ ਕੋਲ ਆਏ ਨੇ, ਅਸੀਂ ਨਾਲ ਦੀ ਨਾਲ ਬਿਆਨ ਲਿਖ ਕੇ ਆਪਣੀ ਕਾਰਵਾਈ ਅਮਲ 'ਚ ਲਿਆਂਦੀ ਹੈ।
ਅਹ ਕੁੜੀ ਦਾ ਮੈਡੀਕਲ ਵਗੈਰਾ ਹੋਇਆ?
ਮੈਡੀਕਲ ਹੋ ਗਿਆ ਜੀ, ਅੱਜ ਮੈਡੀਕਲ ਕਰਵਾ ਰਹੇ ਹਾਂ ਅਸੀਂ, ਮੈਡੀਕਲ ਹੋ ਗਿਆ ਲੜਕੀ ਦਾ।
ਹੂੰ।
ਤੇ ਹੁਣ ਫਿਰ?
ਇਹ ਜਦੋਂ ਜਬਰ ਜਨਾਹ ਹੋਇਆਗਾ, ਇਹ ਕਿੱਥੇ ਹੋਇਆਗਾ ਉਹਦੀ ਅਕੋਰਡਿੰਗ ਲੜਕੀ?
ਰੂਮ 'ਚ ਹੋਇਆ, ਕਿੱਥੇ ਹੋਇਆ?
ਲੜਕੀ ਦੇ ਅਕੋਰਡਿੰਗ ਤਾਂ ਜਿਹੜਾ ਹੈਗਾ ਉੱਥੇ ਹੋਇਆ ਕਾਲਜ ਦੇ ਵਿੱਚ ਹੋਇਆ, ਕਿਸੇ ਰੂਮ ਦੇ ਵਿੱਚ ਅਹ, ਕੋਈ ਹੈਗਾ ਉੱਪਰ ਲੈਬ ਵਗੈਰਾ ਬਣੀ ਹੋਈ ਆ, ਉੱਥੇ ਹੋਇਆ। ਬਾਕੀ ਅਸੀਂ ਦੋਸ਼ੀ ਨੂੰ ਲੈ ਕੇ ਉੱਥੇ ਜਿਹੜੀ ਹੈਗੀ ਆ ਉਹ ਜਾ ਕੇ ਆਵਾਂਗੇ, ਉੱਥੇ ਤਫਤੀਸ਼ ਤੇ ਕਰਾਂਗੇ ਉੱਥੇ ਵੀ ਕਿੱਥੇ ਹੋਇਆ, ਕਿਹੜੇ ਰੂਮ 'ਚ ਹੋਇਆ, ਕੀ ਹੋਇਆ, ਕਾਲਜ ਦੇ ਵਿੱਚ ਹੋਇਆ ਜਾਂ ਕਿੱਥੇ ਹੋਇਆ, ਜੋ ਵੀ ਹੈ ਉਹ ਬਹੁਤ ਤਫਤੀਸ਼ ਦਾ ਪਾਰਟ ਹੈ।
ਕਿਸ ਕਿਸ ਦੀ ਗ੍ਰਿਫਤਾਰੀ ਹੋਈ ਹੈ?
ਕਿ
ਦੋ ਦੋਸ਼ੀ ਅਸੀਂ ਰਾਉਂਡ ਅਪ ਕੀਤੇ। ਅ, ਲੜਕਾ ਇੱਕ ਦਵਿੰ- ਅ, ਦਵਿੰਦਰ ਹੈ ਜੀ, ਦਵਿੰਦਰ ਮੁੰਡਾ ਹੈਗਾ ਜਿਹੜਾ ਮੇਨ ਮੁੱਖ ਦੋਸ਼ੀ ਹੈ। ਉਸ ਤੋਂ ਬਾਅਦ ਇੱਕ ਹੈਗਾ ਰਵੀ ਨਾਂ ਦਾ ਮੁੰਡਾ, ਉਹ ਦੋਨੋਂ ਅਸੀਂ ਰਾਉਂਡ ਅਪ ਕੀਤੇ ਨੇ।
ਲੜਕੀ ਕਿਹੜੇ ਕਲਾਸ 'ਚ ਪੜ੍ਹਦੀ ਹੈ ਜੀ ਇਹ?
ਪੜ੍ਹ ਰਹੀ ਹੈ ਇੱਥੇ ਆਪਣਾ ਰਿਪੁਦਮਨ ਕਾਲਜ ਦੇ ਵਿੱਚ ਬੀਏ ਕਰ ਰਹੀ ਹੈ।
ਹੂੰ ਤੇ ਉਮਰ ਕਿੰਨੀ ਹੈ?
ਹਾਂ, ਅਠਾਰਾਂ ਸਾਲ ਤਿੰਨ ਚਾਰ ਮਹੀਨੇ ਏਜ ਹੈ।
ਹੂੰ
ਹਾਂਜੀ।
ਤੇ ਹੁਣ ਕਿਹੜੀ ਕਿਹੜੀ ਧਾਰਾ ਦੇ ਤਹਿਤ ਜੀ ਜਿਹੜਾ
ਇਹਦੇ ਵਿੱਚ ਤਿੰਨ ਸੌ ਛਿਹੱਤਰ ਡੀ ਲਗਾਈ ਹੈ ਜੀ ਅਸੀਂ, ਅਹ, ਜਿਹੜਾ ਤਿੰਨ ਲੜਕਿਆਂ ਵੱਲੋਂ ਜੋ ਅਹ, ਜ਼ਬਰਦਸਤੀ ਕੀਤੀ, ਤਿੰਨ ਸੌ ਛਿਹੱਤਰ ਡੀ ਲਗਾਈ ਹੈ। ਉਹ ਤੋਂ ਬਾਅਦ ਜਿਹੜੇ ਉਹਨਾਂ ਨੇ ਜਾਨੋਂ ਮਾਰ ਧਮਕੀਆਂ ਦਿੱਤੀਆਂ ਨੇ, ਉਹਦੇ ਵਿੱਚ ਪੰਜ ਸੌ ਛੇ ਲਾਈ ਹੈ। ਤਿੰਨ ਸੌ ਛਿਹੱਤਰ ਡੀ, ਪੰਜ ਸੌ ਛੇ ਦੇ ਵਿੱਚ ਮੁਕੱਦਮਾ ਦਰਜ ਕੀਤਾ ਅਸੀਂ।
ਤੁਸੀਂ
ਹਾਂਜੀ ਹਾਂਜੀ ਅਸੀਂ ਗਏ ਹਾਂ ਉੱਥੇ ਵੀ, ਅਸੀਂ ਮੌਕੇ 'ਤੇ ਜਾ ਕੇ ਆਏ ਹਾਂ, ਉੱਥੇ ਤਫਤੀਸ਼ ਕਰ ਰਹੇ ਹਾਂ। ਹੋਰ ਵੀ ਅਲੇ ਤਲੇ ਜਿਹੜਾ ਹੈਗਾ ਕੋਈ ਸੀ ਸੀ ਟੀ ਵੀ ਲੱਗੇ ਨੇ ਜਾਂ ਹੋਰ ਵੀ ਕੋਈ ਸਾਨੂੰ ਕੋਈ ਹੋਰ ਸਬੂਤ ਮਿਲਦਾ, ਸਾਰੀ ਅਸੀਂ ਐਵੀਡੈਂਸ ਲੈ ਰਹੇ ਹਾਂ, ਹਰ ਪੱਖੋਂ ਤਫਤੀਸ਼ ਕਰ ਰਹੇ ਹਾਂ।
ਕਿੰਨੇ ਵਜੇ ਦੀ ਘਟਨਾ ਜੀ ਦੱਸੀ ਜਾ ਰਹੀ ਸੀ?
According to statement of girl, victim girl, ਕੁੜੀ ਦੇ ਬਿਆਨ ਦੇ ਅਕੋਰਡਿੰਗ ਜਿਹੜਾ ਹੈਗਾ ਘਟਨਾ ਇਹ ਬਾਰਾਂ ਕੁ ਵਜੇ ਦੇ, ਬਾਰਾਂ ਇੱਕ ਵਜੇ ਦੇ ਵਿੱਚ ਵਿੱਚ ਦੱਸੀ ਜਾਂਦੀ ਹੈ, ਦਿਨੇ ਬਾਰਾਂ ਵਜੇ ਦੇ ਵਿੱਚ ਵਿੱਚ, ਬਾਰਾਂ ਇੱਕ ਵਜੇ ਦੇ ਵਿੱਚ ਵਿੱਚ।
ਦਿਨ ਦੇ ਵਿੱਚ।
ਕਾਲਜ ਜਦੋਂ ਖੁੱਲ੍ਹਾ ਸੀ ਉਸ ਟਾਈਮ?
ਹਾਂਜੀ ਹਾਂਜੀ।
ਹੁਣ ਇੱਕ ਜਿਹੜਾ ਕੀ
ਇਹ ਮੈਨੂੰ ਹੁਣੇ ਪਤਾ ਲੱਗਿਆ ਕਿ ਇੱਕ ਐਫ ਆਈ ਆਰ ਲੌਜ ਹੋਈ ਹੈ। ਸ਼ਾਇਦ ਜਿਹੜੀ ਲੜਕੀ ਨੇ ਐਫ ਆਈ ਆਰ ਲੌਜ ਕਰਾਈ ਹੈ, ਉਹ ਸਾਡੀ ਸਟੂਡੈਂਟ ਹੈ, ਪਰ ਹਲੇ ਤੱਕ ਅ, ਇਸ ਤੋਂ ਜ਼ਿਆਦਾ ਇਨਫੋਰਮੇਸ਼ਨ ਮੇਰੇ ਕੋਲ ਨਹੀਂ ਹੈ। ਅ, ਨਾ ਤਾਂ ਸਾਡੇ ਕਾਲਜ ਤੇ ਅਸੀਂ ਸਾ- ਸਾਡੇ ਕਾਲਜ ਵਿੱਚ ਇੱਕ ਵਿਮਨ ਸੇਫਟੀ ਸੈੱਲ ਹੈ, ਅ, ਇੱਕ ਗ੍ਰੀਵੈਂਸ ਸੈੱਲ ਹੈ, ਨਾ ਤਾਂ ਉਹਨਾਂ ਕੋਲ ਕਿਸੇ ਨੇ ਆ ਕੇ, ਕਿਸੇ ਬੱਚੀ ਨੇ ਆ ਕੇ ਕੋਈ ਆਪਣੀ ਗ੍ਰੀਵੈਂਸ ਦਰਜ ਕਰਾਈ, ਨਾ ਸਾ ਅਸੀਂ ਸਾਰਾ ਟਾਈਮ ਸ਼ਾਮ ਤੱਕ ਇੱਥੇ ਟੀਚਰਸ ਰਹਿੰਦੇ ਹੈ। ਅ, ਸਾਡੀ ਇਨਸਪੈਕਸ਼ਨ ਦੇ ਸਿਲਸਿਲੇ ਵਿੱਚ ਅ, ਸਾਰਾ ਸਟਾਫ ਇੱਥੇ ਮੌਜੂਦ ਹੁੰਦਾ ਹੈ। ਕਿਸੇ ਨੇ ਵੀ ਕੋਈ ਇਹੋ ਜਿਹਾ ਇਨਸੀਡੈਂਟ ਹੁੰਦਾ ਨਾ ਦੇਖਿਆ ਨਾ ਸੁਣਿਆ, ਕੋਈ ਸਾਡੇ ਅ, ਉਹਦੇ ਵਿੱਚ ਨਹੀਂ ਆਇਆ, ਸਾਡੀ ਨੌਲੇਜ ਵਿੱਚ ਇਹੋ ਜਿਹਾ ਕੁਝ ਵੀ ਨਹੀਂ ਆਇਆ। ਪੁਲਿਸ ਨੇ ਤੋਂ ਸਾਨੂੰ ਸਿਰਫ ਇੰਨਾ ਪਤਾ ਚੱਲਿਆ ਕਿ ਐਫ ਆਈ ਆਰ ਦਰਜ ਹੋਈ ਹੈ। ਉਹ ਇਨਸੀਡੈਂਟ ਹੋਇਆ ਹੈ, ਇਹ ਕੰਮ ਪੁਲਿਸ ਦਾ ਤਫਤੀਸ਼ ਕਰਨਾ ਹੋਇਆ ਹੈ ਤੇ ਕਿੱਥੇ ਹੋਇਆ ਹੈ, ਇਹ ਉਹ ਤਫਤੀਸ਼ ਕਰਨ। ਨਹੀਂ, ਹਾਲੇ ਤੱਕ ਮੇਰੇ ਕੋਲ ਕੋਈ ਇਹ ਇਨਫੋਰਮੇਸ਼ਨ ਨਹੀਂ ਪਹੁੰਚੀ ਕਿ ਕੌਣ ਬੱਚੀ ਹੈ, ਕੀ ਨਾਮ ਹੈ, ਕਿੱਥੋਂ ਦੀ ਹੈ, ਕੌਣ ਇਨਵੋਲਵਡ ਹੈ, ਤੇ ਅ, ਪੁਲਿਸ ਤਫਤੀਸ਼ ਕਰੂਗੀ ਤੇ ਫਿਰ ਅੱਗੇ ਪਤਾ ਲੱਗੂਗਾ।
ਤੁਸੀਂ ਐਸਐਚਓ ਸਾਹਿਬ ਨਾਲ ਗੱਲ ਕੀਤੀ ਹੈ, ਉਹਨਾਂ ਨੇ ਕੀ ਕਿਹਾ ਗਾ?
ਉਹਨਾਂ ਨੇ ਬਸ ਇੰਨਾ ਕਿਹਾ ਕਿ ਮੈਂ ਐਫ ਆਈ ਆਰ ਦਰਜ ਹੋਈ ਹੈ, ਹਾਂਜੀ, ਤੁਹਾਡੇ ਕਾਲਜ ਦੀ ਬੱਚੀ ਹੈ।
ਉੱਥੇ ਲੜਕੀ ਹੈ ਜੀ, ਲੜਕੀ ਨੇ ਸਟੇਟਮੈਂਟ ਦਿੱਤੀ ਸੀ, ਬਿਆਨ ਲਿਖਾਇਆ ਸੀਗਾ, ਜਿਹਦੇ ਬਿਹਾਫ ਤੇ ਆਪਾਂ ਤਿੰਨ ਬੰਦਿਆਂ ਦੇ ਖਿਲਾਫ ਤਿੰਨ ਸੌ ਛਿਹੱਤਰ ਡੀ ਦਾ ਮੁਕੱਦਮਾ ਦਰਜ ਕੀਤਾ ਹੈ।
ਰੇਪ ਕਿੱਥੇ ਹੋਇਆ ਜੀ?
ਕੀ ਬਿਆਨ 'ਚ ਕੀ ਲਿਖਾਇਆ ਜੀ ਉਹਨਾਂ ਨੇ, ਲੜਕੀ ਨੇ ਜੀ?
ਹਾਂਜੀ,
ਬਿਆਨ ਦੇ ਵਿੱਚ ਲੜਕੀ ਨੇ ਕੀ ਲਿਖਾਇਆ ਜੀ?
ਬਿਆਨ ਦੇ ਵਿੱਚ ਇਹੀ ਲਿਖਾਇਆ ਕਿ ਉਹ ਇੱਥੇ ਪੜ੍ਹਦੀ ਹੈ ਕਾਲਜ ਦੇ ਵਿੱਚ ਤੇ ਉੱਥੇ ਤਿੰਨ ਲੜਕਿਆਂ ਨੇ ਜਿਹੜਾ ਹੈਗਾ ਉਹਨੂੰ ਬੁਲਾ ਕੇ ਉਹਦੇ ਨਾਲ ਜ਼ਬਰਦਸਤੀ ਕੀਤੀ ਹੈ, ਰੇਪ ਕੀਤਾ।
ਇਹ ਕਾਲਜ ਦੇ ਵਿੱਚ ਹੋਇਆ?
ਅ, ਲੜਕੀ ਦੇ ਬਿਆਨ ਦੇ ਅਕੋਰਡਿੰਗ ਤਾਂ ਇਹੀ ਹੈ ਵੀ ਬਾਕੀ ਜਿਹੜਾ ਹੈਗਾ ਆਪਾਂ ਫਰਦਰ ਇਹਦੀ ਤਫਤੀਸ਼ ਕਰਾਂਗੇ, ਜੋ ਵੀ ਸਾਹਮਣੇ ਆਉਂਦਾ ਹੈ ਉਹ ਅੱਗੇ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਉਹ ਸਟੂਡੈਂਟ
ਜਿਹੜੇ ਲੜਕੇ ਨੇ ਉਹ ਵੀ ਕਾਲਜ ਦੇ ਹੀ ਨੇ ਜਾਂ ਕੋਈ ਹੋਰ ਨੇ ਜੀ?
ਨਹੀਂ, ਇਹ ਤਫਤੀਸ਼ ਦਾ ਪਾਰਟ ਹੈ ਜੀ, ਇਹਦੀ ਤਫਤੀਸ਼ ਕਰ ਰਹੇ ਹਾਂ ਅਸੀਂ। ਤਫਤੀਸ਼ 'ਚ ਦੇਖਦੇ ਹਾਂ ਵੀ ਕੀ ਸਾਹਮਣੇ ਆਉਂਦਾ, ਵੀ ਲੜਕੇ ਇੱਥੋਂ ਦੇ ਨੇ ਜਾਂ ਕਿਤੇ ਹੋਰ ਨੇ, ਆਊਟਸਾਈਡਰ ਨੇ, ਜੋ ਵੀ ਹੈ ਉਹ ਤਫਤੀਸ਼ 'ਚ ਸਾਹਮਣੇ ਆ ਜਾਂਦਾ।
ਕਿੱਥੇ ਰਹਿਣ ਵਾਲੇ ਨੇ? ਕੋਈ ਪਤਾ ਲੱਗਿਆ ਲੜਕੇ ਕਿੱਥੇ ਰਹਿਣ ਵਾਲੇ ਨੇ?
ਲੜਕੇ ਅੱਗੇ ਪਿੰਡ ਦਾ ਹੈਗਾ, ਉਹ ਤਿੰਨੋਂ ਲੜਕੇ ਆਇਡੈਂਟੀਫਾਈ ਨੇ।
ਗੜਵਾਲ ਦਾ ਹੈ।
ਹਾਂਜੀ।
ਹਾਂ।
ਇਹ ਘਟਨਾ ਕਿੰਨੇ ਤਰੀਕ ਦੀ ਹੈ, ਕਿੰਨੇ ਟਾਈਮ ਹੋਇਆ?
ਇਹ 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 ਸਤਾਈ ਤਰੀਕ ਦੀ ਜਿਹੜਾ ਹੈਗਾ ਅ, ਲੜਕੀ ਨੇ ਬਿਆਨ ਦਿੱਤਾ ਹੈ, ਉਹਦੇ ਅਕੋਰਡਿੰਗ ਸਤਾਈ ਤਿੰਨ ਦੋ ਹਜ਼ਾਰ ਚੌਵੀ ਦੀ ਘਟਨਾ ਇਹ। ਤੇ ਉਹ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੇ ਕੱਲ੍ਹ ਸਾਡੇ ਕੋਲ ਆਏ ਨੇ, ਕੱਲ੍ਹ ਬਿਆਨ ਲਿਖਾਇਆ ਔਰ ਬਿਆਨ ਲਿਖਾ ਕੇ ਨਾਲ ਦੀ ਨਾਲ ਐਫ ਆਈ ਆਰ ਦਰਜ ਕੀਤੀ ਗਈ ਹੈ ਤੇ ਅੱਗੇ ਅਸੀਂ ਕਾਰਵਾਈ ਜਿਹੜੀ ਹੈਗੀ ਆ।
ਇਹਨੇ ਡਿਲੇ ਡਿਲੇ ਕਿਉਂ ਹੋਏ? ਸਤਾਈ ਤਰੀਕ ਦੀ ਘਟਨਾ, ਨੌਂ ਦਿਨ ਬਾਅਦ ਪਰਚਾ ਦਰਜ ਹੁੰਦਾ।
ਨਹੀਂ, ਸਾਡੇ ਕੋਲ ਕੋਈ ਡਿਲੇ ਨਹੀਂ ਹੈਗਾ ਜੀ। ਲੜਕੀ ਵਾਲੇ ਆਏ ਨੇ ਸਾਡੇ ਕੋਲ, ਉਹਨਾਂ ਦੇ ਉਹਨਾਂ ਦਾ ਵਰਜ਼ਨ ਹੀ ਇਹ ਹੈ ਕਿ ਲੜਕੀ ਜਿਹੜੀ ਹੈਗੀ ਆ ਉਹ ਘਬਰਾ ਗਈ ਸੀ, ਡਰ ਗਈ ਸੀ, ਉਹਨੇ ਕਿਸੇ ਨੂੰ ਦੱਸਿਆ ਨਹੀਂ ਹੈਗਾ।
ਹੂੰ।
ਔਰ ਇੰਨੇ ਦਿਨਾਂ ਬਾਅਦ ਜਦੋਂ ਉਹਨੇ ਆਪਦੇ ਘਰਦਿਆਂ ਨੂੰ ਦੱਸਿਆ ਤਾਂ ਉਹ ਤੋਂ ਬਾਅਦ ਜਿਹੜਾ ਹੈਗਾ ਸਾਡੇ ਕੋਲ ਆਏ ਨੇ, ਅਸੀਂ ਨਾਲ ਦੀ ਨਾਲ ਬਿਆਨ ਲਿਖ ਕੇ ਆਪਣੀ ਕਾਰਵਾਈ ਅਮਲ 'ਚ ਲਿਆਂਦੀ ਹੈ।
ਅਹ ਕੁੜੀ ਦਾ ਮੈਡੀਕਲ ਵਗੈਰਾ ਹੋਇਆ?
ਮੈਡੀਕਲ ਹੋ ਗਿਆ ਜੀ, ਅੱਜ ਮੈਡੀਕਲ ਕਰਵਾ ਰਹੇ ਹਾਂ ਅਸੀਂ, ਮੈਡੀਕਲ ਹੋ ਗਿਆ ਲੜਕੀ ਦਾ।
ਹੂੰ।
ਤੇ ਹੁਣ ਫਿਰ
ਇਹ ਜਦੋਂ ਜਬਰ ਜਨਾਹ ਹੋਇਆਗਾ, ਇਹ ਕਿੱਥੇ ਹੋਇਆਗਾ ਉਹਦੇ ਅਕੋਰਡਿੰਗ ਲੜਕੇ
ਰੂਮ 'ਚ ਹੋਇਆ, ਕਿੱਥੇ ਹੋਇਆ?
ਲੜਕੀ ਦੇ ਅਕੋਰਡਿੰਗ ਤਾਂ ਜਿਹੜਾ ਹੈਗਾ ਉੱਥੇ ਹੋਇਆ, ਕਾਲਜ ਦੇ ਵਿੱਚ ਹੋਇਆ, ਕਿਸੇ ਰੂਮ ਦੇ ਵਿੱਚ ਅਹ, ਕੋਈ ਹੈਗਾ ਉੱਪਰ ਲੈਬ ਵਗੈਰਾ ਬਣੀ ਹੋਈ ਆ, ਉੱਥੇ ਹੋਇਆ। ਬਾਕੀ ਅਸੀਂ ਦੋਸ਼ੀ ਨੂੰ ਲੈ ਕੇ ਉੱਥੇ ਜਿਹੜੀ ਹੈਗੀ ਆ ਉਹ ਜਾ ਕੇ ਆਵਾਂਗੇ, ਉੱਥੇ ਤਫਤੀਸ਼ ਤੇ ਕਰਾਂਗੇ ਉੱਥੇ ਵੀ ਕਿੱਥੇ ਹੋਇਆ, ਕਿਹੜੇ ਰੂਮ 'ਚ ਹੋਇਆ, ਕੀ ਹੋਇਆ, ਕਾਲਜ ਦੇ ਵਿੱਚ ਹੋਇਆ ਜਾਂ ਕਿੱਥੇ ਹੋਇਆ, ਜੋ ਵੀ ਹੈ ਉਹ ਬਹੁਤ ਤਫਤੀਸ਼ ਦਾ ਪਾਰਟ ਹੈ।
ਕਿਸ ਕਿਸ ਦੀ ਗ੍ਰਿਫਤਾਰੀ ਹੋਈ?
ਕਿ
ਦੋ ਦੋਸ਼ੀ ਅਸੀਂ ਰਾਉਂਡ ਅਪ ਕੀਤੇ। ਅ, ਲੜਕਾ ਇੱਕ ਦਵਿੰ- ਅ, ਦਵਿੰਦਰ ਹੈ ਜੀ, ਦਵਿੰਦਰ ਮੁੰਡਾ ਹੈਗਾ ਜਿਹੜਾ ਮੇਨ ਮੁੱਖ ਦੋਸ਼ੀ ਹੈ। ਉਹ ਤੋਂ ਬਾਅਦ ਇੱਕ ਹੈਗਾ ਰਵੀ ਨਾਂ ਦਾ ਮੁੰਡਾ, ਉਹ ਦੋਨੋਂ ਅਸੀਂ ਰਾਉਂਡ ਅਪ ਕੀਤੇ ਨੇ।
ਲੜਕੀ ਕਿਹੜੇ ਕਲਾਸ 'ਚ ਪੜ੍ਹਦੀ ਹੈ ਜੀ ਇਹ?
ਪੜ੍ਹ ਰਹੀ ਹੈ ਇੱਥੇ ਆਪਣਾ ਰਿਪੁਦਮਨ ਕਾਲਜ ਦੇ ਵਿੱਚ ਬੀਏ ਕਰ ਰਹੀ ਹੈ।
ਹੂੰ।
ਹਾਂ,
ਤੇ ਉਮਰ ਕਿੰਨੀ ਹੈ ਲੜਕੀ?
ਅਠਾਰਾਂ ਸਾਲ ਤਿੰਨ ਚਾਰ ਮਹੀਨੇ ਏਜ ਹੈ।
ਹੂੰ।
ਹਾਂਜੀ।
ਤੇ ਹੁਣ।